Welcome to Simarjassvlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ। ਤੇ ਤੁਹਾਨੂੰ ਪਤਾ ਹੀ ਆ ਕਿ ਅਸੀਂ ਭਰਾ ਦੇ ਵਿਆਹ ਤੇ ਗਏ ਹਾਂ ਤੇ ਉਹਦੀ ਹੁਣ bhaji ਵੰਡਣੀ ਆ। ਕੱਲ ਚਾਚੀ ਚਾਚਾ ਵੀ ਦੇ ਕੇ ਗਏ ਆ, ਭਰਾ ਭਾਬੀ ਆਏ ਸੀ। ਤੇ bhaji ਅਸੀਂ ਜਿਹੜੀ ਉਦਾਂ ਤੇ ਜਿਵੇਂ ਲਾਗਣ ਪਿੰਡਾਂ 'ਚ ਵੰਡ ਕੇ ਆਉਂਦੇ ਆ bhaji, ਤੇ ਪਰ ਆਪਾਂ ਦਿਓਰ ਦੇ ਵਿਆਹ ਤੇ ਵੀ ਆਪ ਵੰਡੀ ਸੀ, ਹੁਣ ਭਰਾ ਦੇ ਵਿਆਹ ਤੇ ਵੀ ਆਪ ਵੰਡਣ ਲੱਗਿਆ। ਤੇ ਹੁਣ ਅਸੀਂ ਪੁਰਾਣੇ ਤਰੀਕੇ ਵਾਂਗੂ ਜਾਵਾਂਗੇ ਤੇ ਨਾਲੇ ਆਪਣਾ ਪਿੰਡ ਵੇਖ ਕੇ ਆਵਾਂਗੇ, ਨਾਲੇ bhaji ਵੰਡ ਕੇ ਆਵਾਂਗੇ। ਤੇ ਹੁਣ ਆਪਣੀਆਂ ਚਾਚੀਆਂ ਆ ਗਈਆਂ ਵਾ ਤੇ ਆਪਾਂ ਜਾਂਦੇ ਆ bhaji ਵੰਡਣ। ਦਾ ਰੱਖ ਲਈ ਆ ਡੱਲ 'ਚ ਤੇ ਹੁਣ ਚੱਲਦੇ ਆ। ਅਸੀਂ ਸਟਾਰਟ ਕਰਤੀ bhaji ਵੰਡਣੀ, ਚੱਲੇ ਆ prande ਪਾ ਕੇ। ਆਹੋ ਅਗਮ ਨੂੰ ਚੁੱਕੇ, ਰੋਜ਼ ਵੀ ਇੱਥੇ ਬੈਠੀ ਏ।
ਧਿਆਨ ਨਾਲ ਲੱਗੋ ਵੀ, ਕੇਕ ਨਾ ਕੱਟ ਦਿਓ।
ਚਲੋ, ਆਪਾਂ ਕਿੰਨੇ ਵਜੇ ਸਟਾਰਟ ਕੀਤੀ? 12 ਵਜੇ। 10 ਵਜੇ ਤੁਰਦੀਆਂ ਤੁਰਦੀਆਂ 10 ਵਜੇ ਕਿਹਾ।
ਟੈਨਸ਼ਨ ਨਾ ਲਓ, ਹੋ ਜਾਣਾ ਕੰਮ ਟਾਈਮ ਨਾਲ ਹੀ ਆਪਣਾ।
ਸਹੇਲੀਆਂ ਨਹੀਂ ਆਈਆਂ, ਪਰਾਂਦੇ ਪਾਉਣ ਤੇ ਟਾਈਮ ਲੱਗ ਗਿਆ। ਸਹੇਲੀ ਕੋਈ ਵੀ ਨਹੀਂ ਆਈ। ਕੋਈ ਨਾ, ਆਪਣੀ ਗਲੀ ਇਧਰੋਂ ਕੰਪਲੀਟ ਹੋ ਗਈ ਹੈ।
ਦਰਵਾਜ਼ਾ ਖੁੱਲ੍ਹਾ ਹੀ ਛੱਡਿਆ ਅੱਜ ਘਰੇ ਹਨਾ, ਦਰਵਾਜ਼ਾ ਖੁੱਲ੍ਹਾ ਛੱਡਿਆ ਘਰੇ ਕੋਈ ਹੈ ਨੀ।
ਇੱਕ ਗਲੀ ਕੰਪਲੀਟ ਹੋ ਗਈ ਸਾਡੇ ਪਿੰਡ ਦੀ। ਹੁਣ ਅਸੀਂ ਆਪਣੀ ਉੱਧਰ ਚੱਲੇ ਘੁੰਮ ਕੇ ਘਰ ਵੱਲ ਨੂੰ।
ਹੋਣਗੇ ਕੰਮ ਤਿਆਰ ਹੋ ਨਾ, ਜਾਣਾ ਨੀ ਗਾ।
ਪਰਾਂਦਾ ਪਾਇਆ ਮੈਡਮ ਅੱਗੇ ਅੱਗੇ ਜਾਣ ਡਈ। ਪਰਾਂਦਾ ਐਵੇਂ ਨਹੀਂ ਪਾਇਆ, ਭਰਾ ਦਾ ਵਿਆਹ ਹੋਇਆ, ਪਰਾਂਦਾ ਤਾਂ ਪਾਇਆ।
ਚਾਅ ਹੀ ਨੀ ਸਾਂਭਿਆ ਜਾ ਰਿਹਾ ਦੀਦੀ ਤੋਂ। ਅੱਧਾ ਹੋਰ ਦੇ ਇਹਨੂੰ ਚਿੱਟਾ ਚਿੱਟੇ ਘਰ ਨਾ ਵਰਤੇ ਜਾਣਗੇ, ਇਹਨੇ bhaji ਵੰਡਣੀ ਆ।
ਇਹ ਮੰਮੀ ਜੀ ਤੁਹਾਡੇ ਤੋਂ ਵੀ ਤਾਂ ਜੇ।
ਆ ਜਾ ਆ ਜਾ, ਆਪਣੇ ਘਰ ਚੱਲ ਫਿਰ।
ਕੀ ਕਿਹਾ ਮੈਂ? ਹੁਣ ਉਹ ਗਲੀ ਚ ਵੜ ਗਏ ਆ। ਹੁਣ ਅਗਮ ਨੂੰ ਇਹਦੇ ਵਿੱਚ ਪਾ ਲਿਆ ਸੀ ਤੇ ਰੋਜ਼ ਨੂੰ ਪੁੱਛ ਲਿਆ ਸੀ।
ਹੁਣ ਅਸੀਂ ਪਿੰਡ 'ਚ ਆ ਰਹੇ ਹਾਂ, ਅਸੀਂ ਆਪਣੇ ਮਹੱਲੇ ਆਏ ਹੋਏ ਆ।
ਹਾਂਜੀ, ਆਪਣੀ ਉਹ ਗਲੀ ਸਾਰੀ ਹੋ ਗਈ ਹੈ।
ਰੋਜ਼ ਨੂੰ ਵੀ ਅਸੀਂ ਸਾਰਾ ਪਿੰਡ ਦਿਖਾ ਦਈਏ ਸੀ ਕਿ ਰੋਜ਼ ਆਪਣਾ ਸਾਰਾ ਪਿੰਡ ਵੇਖ ਲਏ। ਆਓ ਫਿਰ ਇਹਨੂੰ ਹਾਂ ਹਾਂਜੀ।
ਖੁਸ਼ ਹੁੰਦੀ ਹੈ, ਦੋਨਾਂ ਭੈਣ ਭਰਾਵਾਂ ਨੂੰ ਪਿੰਡ ਦਿਖਾਤਾ, ਕਿਉਂਕਿ ਇਹਨਾਂ ਗਲੀਆਂ ਫਿਰਿਆ ਕਰਨੀਆਂ ਬਾਅਦ ਚੋਂ, ਇਹਨਾਂ ਹੀ ਗਲੀਆਂ 'ਚ ਨਾ ਘੁੰਮਿਆ ਕਰਨਾ ਹੈ। ਹਨਾ ਰੋਜ਼।
ਹਾਂ, ਕੱਢ ਲਾ ਪਛਾਣ ਪੁੱਤ, ਇਸੇ ਗਲੀ 'ਚ ਹੀ ਆਣਾ ਤੂੰ।
ਅਸੀਂ ਆਪਣੀ ਗਲੀ 'ਚ ਆਏ ਹੋਏ ਆ, ਪਰ ਸਾਨੂੰ ਡਰ ਵੀ ਲੱਗਦਾ ਹੈ, ਡੌਗੀ ਰੱਖੇ ਹੋਏ ਨੇ ਤਾਂ ਕਰਕੇ।
ਇੱਥੋਂ ਆਇਆ ਨਹੀਂ ਜਾਣਾ ਚਾਚੀ, ਅੱਗੇ ਵੀ ਕੁੱਤਾ ਜੇ।
ਚਾਚੀ ਜੀ ਨੂੰ ਪਤਾ ਹੈ ਕਿ ਕੁੱਤਾ ਨਹੀਂ ਪੈਂਦਾ।
ਨਹੀਂ ਪੈਂਦਾ, ਮੈਨੂੰ ਪਤਾ ਵਾ, ਉਹ ਵਿਚਾਰਾ ਗੁਰਦੁਆਰੇ ਜਾਂਦਾ, ਨਹੀਂ ਪੈਂਦਾ।
ਇਹ ਗੁਰਦੁਆਰੇ ਵਾਲਾ, ਗੁਰਦੁਆਰੇ ਵਾਲਾ।
ਇਧਰ ਅਗਮ ਸਾਡਾ ਮਸਤ ਹੋਇਆ, ਇਹਨੂੰ ਪਿੰਡ ਵਿਖਾਉਂਦੇ ਪਿਆ ਪਰ ਇਹ ਇਕੱਲੀ ਗਲੀ ਹੀ ਦੇਖਦਾ ਪਿਆ।
ਅਗਮ, ਅਗਮ
ਰੋਜ਼ ਦੇਖਦੀ ਪਈ ਆਪਣੇ ਭਰਾ ਵੱਲ। ਇਹ ਘਰ ਬੰਦ ਆ, ਇਸ ਕਰਕੇ ਅਸੀਂ ਉੱਪਰ ਦੀ ਜਾਵਾਂਗੇ ਹੁਣ ਉੱਧਰ bhaji ਦੇ। ਅਸੀਂ ਅੱਜ ਬਣੇ ਆ ਪਿਓਰ ਪੰਜਾਬੀ।
ਲੈ ਮੈਂ ਤੁਹਾਡਾ ਵੀ ਵਲੌਗ ਬਣਾਵਾਂ। ਹਾਂ, ਉਹ ਆਂਟੀ ਬਾਹਰ ਨਿਕਲੇ ਤੇ ਸਹੀ।
ਭਾਜੀ ਦਾ ਫੋਨ ਉਹੀ।
ਆਪਾਂ ਪਿੰਡ ਦੇ ਘਰ ਵੀ ਵੇਖ ਲਿਆ ਅੱਜ, ਇੱਧਰ ਵੀ ਨਹੀਂ ਕਦੇ ਆਏ ਹਨਾ।
ਹੂੰ
ਅਗਮ, ਅਗਮ ਮਸਤ ਹੋਇਆ ਇਹ ਵਿੱਚ ਘੁੰਮੀ ਘੁੰਮੀ ਕਰਨ ਲਈ ਟਾਈਮ ਮਿਲ ਗਿਆ ਅੱਜ, ਕੇ ਘੁੰਮੀ ਕਰਨ ਦਾ ਟਾਈਮ ਮਿਲ ਗਿਆ ਅੱਜ ਹਨਾ।
ਹੂੰ ਹੂੰ ਇਹ ਖੁਸ਼ ਰਹਿੰਦਾ ਬਾਹਰ।
ਮਸਤ ਹੋਇਆ ਇਹ ਵਿੱਚ, ਬਹੁਤ ਖੁਸ਼ ਆ। ਹੋਰ ਤੁਸੀਂ ਦੱਸੋ ਕਿਵੇਂ ਦਾ ਲੱਗਣ ਡਿਆ ਪਿੰਡ ਘੁੰਮ ਕੇ?
ਪਹਿਲੀ ਵਾਰ ਵੇਖਣ ਦੀ ਆ ਪਿੰਡ, ਵਧੀਆ ਲੱਗਦਾ ਪਿਆ। ਬਾਕੀ ਦੇਖੋ ਉੱਚੇ ਘਰ ਹਨਾ ਇੱਥੇ ਬਹੁਤ।
ਕਾਫੀ ਬੜੇ ਜ਼ਿਆਦਾ, ਮੈਂ ਤੇ ਆਪ ਅੱਜ ਵੇਖਣ ਡਈ ਆ। ਪਿੰਡ ਸੋਹਣਾ ਵੈਸੇ ਹਨਾ।
ਹਾਂਜੀ।
ਅੱਛਾ, ਇਹ ਗਲੀ ਕਿੰਨੀ ਉੱਚੀ ਹੈ ਨਾ,
ਹੂੰ ਹਾਂਜੀ।
ਗਲੀ ਕਿੰਨੀ ਉੱਚੀ ਆ ਵਾਲੀ।
ਹੂੰ ਰੋਜ਼ ਵੀ ਕਹਿੰਦੀ ਹੂੰ, ਰੋਜ਼ ਵੀ ਕਹਿੰਦੀ ਹੂੰ, ਉੱਚੀ ਆ ਗਲੀ।
ਉਹ ਦੇਖੋ, ਐਵੇਂ ਨਹੀਂ ਕਹਿੰਦੇ ਠੁਕਰੀ ਵਾਲਾ ਉੱਚਾ।
ਪੁੱਤ ਤੇਰਾ ਪਿੰਡ ਆ, ਆਹੋ ਤੇਰਾ ਪਿੰਡ ਆ ਇਹ ਸੋਹਣਿਆ।
ਕਿੰਨਾ ਕੁ ਰਹਿ ਗਿਆ ਬਾਕੀ?
ਡੱਲ ਕਹਿੰਦੇ ਇਹਨੂੰ, ਡੱਲ ਹਨਾ, ਡੱਲ ਡੱਲ।
ਟੋਕਰੀ। ਔਰ ਫੜਾਦਾ ਤੈਨੂੰ ਫੋਨ, ਫੜਾਦਾ ਤੈਨੂੰ।
ਅਸੀਂ ਘਰ ਆ ਗਏ ਆ ਤੇ ਘੜੀ ਰੈਸਟ ਕਰਦੇ ਆ ਕਿਉਂਕਿ ਅਜੇ ਟਾਈਮ ਕੁਛ ਨਹੀਂ ਆਇਆ। ਅਸੀਂ ਬੜੀ ਛੇਤੀ ਕੰਮ ਨਿਪਟਾਇਆ ਹੈ। ਇੱਧਰ ਰੋਟੀ ਲੱਥਣ ਡਈ ਆ, ਪਰੌਂਠੇ ਬਣਾ ਕੇ ਖਾ ਕੇ ਫਿਰ ਜਾਂਦੇ ਆ।
ਉਹ ਨਹੀਂ ਨਾ, ਮੈਂ ਨਵਾਂ ਰਿਵਾਜ ਕੱਢਣ ਲੱਗੀ ਆ।
ਚਲੋ।
ਪੈਕਿੰਗ ਵੀ ਬਾਅਦ ਚ ਕਰਨੀ। ਚਲੋ ਚਲੋ।
ਹੂੰ।
ਉਹਨੂੰ ਸਹੀ
ਨੀ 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 ਨੀ, ਨਾਲ ਲਾ ਲਓ, ਨਾਲ ਲਾ ਲਓ ਇਹਨੂੰ, ਸੌ ਜਾਣਾ ਇਹਨੇ। ਮਾੜਾ ਜਿਹਾ ਥਾਪੜ ਦੋ। ਹਾਂਜੀ ਹਾਂਜੀ, ਦੀਦੀ ਕਿੱਥੇ ਆ? ਦੀਦੀ ਕਿੱਥੇ ਆ? ਨਾਜ ਕਿੱਥੇ ਆ? ਨਾਜ ਕਿੱਥੇ ਆ?
ਨਾਜ ਘਰ ਆਏ ਅਸੀਂ, ਚਾਚੀ ਹੁਣਾਂ ਘਰ ਆਏ, ਚਾਚੀ ਹੁਣਾਂ ਬਿਠਾ ਲਿਆ।
ਸੌਣਾ ਇਹਨੇ।
ਸੌਣਾ ਹੀ ਹੈ ਇਹਨੇ। ਗਲੇ ਲਾ ਲਓ।
ਲੈ ਇੱਧਰ ਵੇਖੋ, ਚੁੱਕਿਆ ਏ।
ਉਹ ਦੇਖੋ, ਅਗਮ ਭਾਜੀ ਨੇ ਚੱਕਿਆ।
ਹਾਂ, ਬੱਚੇ
ਤੈਨੂੰ ਨੀ ਕੱਚੇ ਦਾਦੀ ਨੇ ਹੈ ਭੈਣ ਨੂੰ ਚੁੱਕ ਲਿਆ ਹੈ।
ਆਏ
ਆਏ।
ਨਾਜ ਸਕੂਲ ਗਈ ਆ।
ਹੂੰ
ਆਹੋ ਆਹੋ, ਦੇਖਣ ਹੀ ਰਿਹਾ ਮੈਨੂੰ ਲੱਗਦਾ ਮੂੰਹ ਵਾਲਾ ਨਾ।
ਹੂੰ
ਵੇ ਕਹਿੰਦੀ ਕਿ ਉਹਨੂੰ ਚੁੱਕਿਆ ਏ ਆਵੇ।
ਰੋਈ ਜਾਂਦੀ, ਸੁੱਤੀ ਉੱਠੀ ਹੈ ਨਾ।
ਬਾਅਦ ਚ ਉਹਦੇ ਚਾਚੂ ਨੇ ਵੀ ਚੱਕ ਲਿਆ ਉਹਦਾ।
ਰੋਜ਼
ਆਈ
ਇਹ ਬੜੀਆਂ ਗੱਲਾਂ ਕਰਦੀ ਤੂੰ, ਬੜੀਆਂ ਗੱਲਾਂ ਕਰਦੀ ਹੈ।
ਜਦੋਂ ਦਾਦੀ ਨੇ ਚੁੱਕਿਆ ਉਦੋਂ ਵੀ ਹੋਇਆ ਇਹਨੂੰ, ਹੁਣ ਉਹਦੇ ਚਾਚੂ ਨੇ ਚੁੱਕਿਆ ਉਦੋਂ ਵੀ ਹੋਣ ਡਿਆ।
ਹਾਂਜੀ, ਰੋਜ਼ ਚਾਚੂ ਕੋ ਗਈ ਆ, ਅਗਮ ਖੇਡਣ ਦਿਆ ਏ।
ਰਜਾਈ ਮੂੰਹ ਚ ਪਾਉਂਦੀ ਇਹਨੇ, ਹੋਰ ਕੀ ਕਰਨਾ।
ਥੋੜੇ ਜਿਹੇ ਘਰ ਰਹਿ ਗਏ ਬਸ।
ਜੇ ਮਾਮੂ ਦਾਦਾ ਜੀ ਚੁੱਲ ਰਜਾਈ ਮੂੰਹ ਚ ਪਾ ਕੇ ਗੰਡੇ ਮਾਮੂ ਦਾਦਾ ਜੀ, ਮਾਮੂ ਦਾਦਾ ਜੀ।
ਬੜੀ ਖੁਸ਼ ਰਹਿੰਦੀ ਹੈ ਨਾ।
ਬੁਲਾਉਣ ਡਈ ਤੁਹਾਨੂੰ।
ਆ ਗਈ ਮੈਂ। ਕੌਣ ਹੈ?
ਬਾਈ ਨਹੀਂ ਮਾਰਨਾ ਤੈਨੂੰ।
ਯਾਰ ਆਏ ਅਸੀਂ ਆਂਟੀ ਹੁਣਾਂ ਪਹਿਲਾਂ। ਗੁਰਵਿੰਦਰ ਦੇ ਮੰਮੀ ਨਾ, ਹਨਾ?
ਹਾਂਜੀ ਹਾਂਜੀ।
ਗੁਰਵਿੰਦਰ ਦੇ, ਹਾਂ। ਇਹ ਪਿਆਰ ਦਈ ਆ।
ਚਲੋ ਆਓ ਚੱਲੀਏ ਚੱਲੀਏ।
ਚੱਲ ਚੱਲੀਏ। ਚਲੋ ਠੀਕ ਆ ਆਂਟੀ।
ਚੰਗਾ ਪੁੱਤ, ਬੈਠੋ।
ਹੂੰ।
ਮੈਂ ਇੱਧਰ ਵੇਖੋ ਚਾਚੀ।
ਆ ਘਰੋਂ ਹੋ ਆਈਆਂ ਵਾਂ। ਪੈਸੇ ਫੜ ਲਏ ਇਹਨੇ ਹੈ। ਆ ਮੈਨੂੰ ਦੇ ਦੇ ਹੁਣ, ਮਾਛੀ ਨੂੰ ਫੜਾ ਦੇ ਹੁਣ, ਮਾਛੀ ਨੂੰ ਫੜਾ ਦੇ ਹੁਣ।
ਪਿਓ ਦੀ ਹੋ ਗਈ।
ਉਹ ਹੀ ਸੁੱਟ ਤੇ ਭੈਣਾ, ਕਹਿੰਦੀ ਫੜ ਲਾ। ਹਾਂ ਫੇਰ ਹੁਣ ਫੇਰ ਡੱਲ ਭਰ ਲਈ ਆ, ਜਿਹੜੇ ਥੋੜੇ ਘਰ ਰਹਿ ਗਏ ਬਸ ਉਹ ਦੇ ਕੇ ਹੁਣ ਹੀ ਵਿਹਲੇ। ਤੇ ਟਾਈਮ ਹੋ ਗਿਆ ਏ ਤੇ ਹੁਣ ਸਾਡਾ ਜਿਹੜਾ ਪਰਲੇ ਮਹੱਲੇ ਦੇ 10-12 ਘਰ ਆ ਉਹ ਰਹਿੰਦੇ ਆ ਬਸ, ਤੇ ਬਾਕੀ ਸਾਰੇ ਘਰ ਚੱਪ bhaji ਦੇਤੀ ਪੂਰੇ ਪਿੰਡ ਦੀ, ਮਤਲਬ ਸਾਡੀ bhaji ਆ ਤੇ ਸਾਰੇ ਘਰਾਂ 'ਚ ਦੇਤੀ ਆ। ਤੇ ਹੁਣ ਅਸੀਂ ਚੱਲਦੇ ਆ ਡੇਰਿਆਂ ਤੇ। ਸਿਮਰ ਫੜਾਏ ਸੀ ਸਵੇਰੇ, ਮੰਮੀ ਨੇ ਭੇਜਤਾ ਸੀ। ਤੇ ਫਿਰ ਆਪਾਂ ਹੁਣ ਲੁਧਿਆਣੇ ਵੀ ਜਾਣਾ ਹੈ ਬਾਅਦ ਵਿੱਚ 4 ਕੁ ਵਜੇ, ਤੇ ਉਨੇ ਚਿਰ ਨੂੰ ਆਪਾਂ ਹੁਣ ਵਿਹਲੇ ਹੋ ਜਾਣਾ। ਅਜੇ 3 ਵਜੇ, 2:57 ਹੋਏ ਆ ਅਜੇ, ਤੇ 1 ਘੰਟਾ ਪਿਆ ਹੈ, ਤੇ ਆ ਕੇ ਬਸ ਅਸੀਂ ਲੁਧਿਆਣੇ ਜਾਣਾ ਫਿਰ।
ਹੁਣ ਅਸੀਂ ਕੱਲੀਆਂ ਹੀ ਪਰਾਂਦੇ ਪਾਪਾ ਘੁੰਮਣ ਡੀਆਂ ਦੋਨੋਂ ਭੈਣਾਂ। ਚਾਚੀ ਕੀ ਹੋਇਆ? ਆਹੋ।
ਉਹ ਵਿਆਹ ਵਾਲਿਆਂ ਦਾ ਘਰ ਹੈ, ਵਿਆਹ ਸਾਡੇ ਪਿੰਡ 'ਚ। ਇੱਥੋਂ ਨਹੀਂ ਦਿਖਦਾ। ਪਿੰਡ ਦੇਖ ਲਓ, ਅੱਜ ਪੂਰਾ ਪਿੰਡ ਵੇਖ ਲਿਆ ਆਪਣਾ। ਘੁੰਡ ਕੱਢ ਲਾ ਇੰਪੀ ਦਾ ਘਰ ਕਿੰਨਾ ਸੋਹਣਾ ਕੀਤਾ ਇਹਨਾਂ ਨੇ, ਸਜਾਇਆ। ਗਲੀ 'ਚ ਹੀ। ਉੱਚਾ ਕਰ, ਕੁੱਤਾ ਵੇਲਾ ਅੱਗੇ ਜੀ। ਆ ਪੁਰਾਣੀ ਕਿੰਨੀ ਸੋਹਣੀ ਹੈ ਕੰਧ ਜੀ।
ਹਨਾ। ਆ ਲਾਸਟ ਰਹਿ ਗਏ ਹੁਣ।
ਬਸ ਲਾਸਟ ਰਹਿ ਗਏ ਦੋ ਕੁ ਘਰ, ਘਰੇ ਚੱਲਨੇ ਫਿਰ। ਕੀ ਹੋਇਆ ਕਿਉਂ? ਹਾਂ ਚੱਲੇ ਬਸ। ਚਲ ਗਈ ਆ, ਮੰਮੀ ਨੇ ਭੇਜਤੇ ਸਵੇਰੇ ਸਵੇਰੇ ਮੰਮੀ।
ਆ ਪੂਰੇ ਪਿੰਡ 'ਚ ਵੰਡ ਕੇ ਹੁਣ ਵਿਹਲੀ ਹੁੰਦੀ।
ਹੋ ਗਈ ਪੈਕਿੰਗ ਤੁਹਾਡੀ? ਚਲੋ ਏਦਾਂ ਹੀ ਜਾਣਾ ਹੀ ਲੁਧਿਆਣੇ।
ਟਾਈਮ ਹੀ ਨਹੀਂ ਮਿਲਿਆ ਪਰਾਂਦਾ ਲਾਉਣ ਦਾ, ਨਾਲੇ ਨਾ ਇਹਨੂੰ ਬੈਗ 'ਚ ਪਾਉਣਾ ਪੈਣਾ, ਬੈਗ 'ਚ ਜਗ੍ਹਾ ਹੀ ਨਹੀਂ ਹੈ, ਇਸ ਕਰਕੇ ਨਾਲ ਹੀ ਟੰਗ ਕੇ ਲੈ ਜਾਂਦੇ ਆ।
ਮੈਂ ਲਾਤਾ ਏ ਮੇਰੇ ਵਾਲ ਵੀ। ਚਲੋ ਚੱਲੀਏ।
ਇੰਨਾ ਭਾਸ਼ਣ ਦਿੱਤਾ ਰਿੰਪੀ ਨੇ ਤੇ ਵਲੌਗ ਸਟਾਰਟ ਨਹੀਂ ਹੋਇਆ, ਆਨ ਹੀ ਨਹੀਂ ਹੋਇਆ ਫੋਨ। ਹੁਣ ਦੱਸ, ਬੋਲੋ ਦੋਰੇ। ਅਸੀਂ ਵੀ ਚੱਲੇ ਆ ਲੁਧਿਆਣੇ ਵਾਪਸ। ਰੋਜ਼ ਵੀ ਰੋਣ ਡਈ ਤੇ ਅਗਮ ਵੀ ਰੋਂਦੇ ਆ ਇੱਧਰ।
ਰੋਂਦੀ ਨਾ।
ਰੋਜ਼ ਆਪਣੀ ਦਾਦੀ ਕੋ ਗਈ ਸੀ।
ਕਿਸੇ ਕੋਲ ਜਗ੍ਹਾ ਹੈਗੀ ਤਾਂ ਮੰਮੀ ਦੀ ਕੋਟੀ ਪਾ ਲਓ।
ਪਾ ਲੈਣੀ।
ਮੇਰਾ ਸਮਾਨ ਰੈਡੀ ਹੈ ਬੈੱਡ ਤੇ।
ਚਲੋ
ਉਹ ਤੇਰੀ ਕਰਨਾ ਪੈਣਾ ਫੋਨ।
bhaji ਸਾਰੇ ਵੰਡ ਆਏ ਆ ਹੈ ਚਾਚੀ, ਹੁਣ ਅਸੀਂ ਲੁਧਿਆਣੇ ਚੱਲਦੇ ਆ।
ਬਸ ਕੰਮ
ਭੁੱਖ ਲੱਗੀ ਹੈ।
ਲੁਧਿਆਣੇ ਵੰਡਣ ਵਾਲੀ ਹੈਗੀ। ਹੁਣ ਅਸੀਂ ਚੱਲੇ ਆ ਲੁਧਿਆਣੇ ਵਾਪਸ। ਸ਼ਾਮ ਦਾ ਟਾਈਮ ਆ 4 ਵਜੇ ਦਾ ਤੇ ਅਸੀਂ ਲੁਧਿਆਣੇ ਚੱਲਦੇ ਆ। ਗੱਲਾਂ ਕਰਦੀ ਦਾਦੀ ਨਾਲ। ਉਧਰ ਅਗਮ ਰੈਡੀ ਹੋਣ ਡਿਆ ਏ।
ਉਹ ਦੁੱਧ ਸਾਰਾ ਹੀ ਕੱਢਤਾ ਜਿੰਨਾ ਕੁ ਪੀਤਾ ਪੀਤਾ ਹੀ ਦੋ ਘੁੱਟਾਂ ਤੇ ਉਹ ਦੋਨੇ ਹੀ ਕੱਢ, ਦੋ ਘੁੱਟਾਂ ਹੀ ਕੱਢ ਤੇ।
ਫੇਰ ਹੁਣ ਅਸੀਂ ਚੱਲੇ ਲੁਧਿਆਣੇ।
ਅਸੀਂ ਗੱਡੀ 'ਚ ਸਮਾਨ ਰੱਖ ਲਿਆ।
ਚੰਗਾ ਚਾਚੀ ਜੀ।
ਆ ਜਾਓ ਤੁਸੀਂ ਵੀ ਕਿਸੇ ਦਿਨ। ਹਾਂ, ਆ ਜਾਓ ਲੁਧਿਆਣੇ।
ਠੀਕ ਹੈ ਚਾਚੀ ਜੀ। ਦੱਸੋ ਦੀਦੀ, ਕਿੱਥੇ ਚੱਲੇ ਆਪਾਂ?
ਲੁਧਿਆਣੇ।
ਅਸੀਂ ਚੱਲੇ ਹੁਣ ਲੁਧਿਆਣੇ ਸਾਰੇ ਜਾਣੇ।
ਭਾਜੀ ਜਾਣਗੇ ਬਾਈਕ ਤੇ।
ਇਹ ਇੱਧਰ ਵੇਖ, ਆ ਕੀ ਰਿਵਾਜ ਇਹਦਾ?
ਚੰਗਾ ਜੀ,
ਪਰਾਂਦਾ ਲਾਇਆ ਨੀ ਮੈਡਮ ਨੇ।
ਹਾਂ।
ਇਹਦੇ ਉੱਪਰ ਰੱਖੋ ਨਾ।
ਆਓ ਲੁਧਿਆਣੇ।
ਆ ਮੈਂ ਕਿਹਾ ਉੱਪਰ ਰੱਖੋ ਆਪਣੇ ਅੱਗੇ ਆ ਚੱਲ ਬਾਬਾ। ਮੇਰੀ ਗੱਲ ਸੁਣੋ, ਪਰਾਂਦੇ ਰੀਝ ਮੈਂ ਚੰਗੀ ਤਰ੍ਹਾਂ ਪੂਰੀ ਕਰਨੀ ਹੈ।
ਮੈਂ ਜਿੱਥੇ ਮਰਜ਼ੀ ਰੱਖਾਂ ਸਮਾਨ ਹਾਂ ਗੁਗਲੀ, ਬਾਏ ਬਾਏ। ਮੈਨੂੰ ਮੋਟਰਸਾਈਕਲ ਤੇ ਘੱਲਤਾ ਈ ਗਰੀਬ ਨੂੰ, ਤੂੰ ਗੱਡੀ 'ਚ ਜਾਣਾ ਵਾ? ਹੈਂ? ਹੱਸਦੀ ਆ, ਹੱਸਦੀ ਆ। ਮੈਨੂੰ ਮੋਟਰਸਾਈਕਲ ਤੇ ਘੱਲਤਾ ਈ, ਤੂੰ ਗੱਡੀ 'ਚ ਜਾਣਾ ਵਾ? ਹੱਸਦੀ। ਹਾਂ, ਚੰਗਾ, ਬਾਏ ਬਾਏ।
ਚਲੋ, ਅਸੀਂ ਰੈਡੀ ਹੋ ਗਏ, ਹੁਣ ਚੱਲੇ ਅਸੀਂ ਲੁਧਿਆਣੇ।
ਚਲੋ ਚਲੋ।
ਹਾਂਜੀ, ਹੁਣ ਅਸੀਂ ਤੁਰ ਪਏ ਹਾਂ।
ਇੱਧਰ ਅਗਮ ਸੁੱਤਾ ਹੈ, ਇਹ ਵੇਖੂ ਉੱਠ ਕੇ। ਕਰਨ ਦੇ ਘਬਰਾਹਟ ਹੁੰਦਾ ਵੀ ਹੁੰਦੇ ਹੁੰਦੀ।
ਇਹ ਦੋਨੋਂ ਚਾਹ ਪੀ ਕੇ ਆਏ ਨਾ, ਤੁਸੀਂ ਤਾਂ ਚਾਹ ਪੀਤੀ ਆ, ਮੈਂ ਨਹੀਂ ਪੀਤੀ ਚਾਹ।
ਨਹੀਂ, ਮੈਂ ਤਾਂ ਉਹਦੇ ਖਾਣ ਲੱਗੀ, ਘਬਰਾਹਟ ਨਹੀਂ ਹੁੰਦੀ ਮੈਨੂੰ।
ਤੇ ਹੁਣ ਆ ਪੈਕਟ ਮੰਗਾਇਆ ਖਾਣ ਨੂੰ।
ਨਹੀਂ, ਹੁਣ ਮੈਨੂੰ ਸਫਰ ਸਿਖਾ ਜਾਂਦਾ ਹੁੰਦਾ ਸ਼ੁਰੂ।
ਰੋਜ਼ ਨੂੰ ਪਸੀਨਾ ਆਇਆ, ਟੋਪੀ ਲਾ ਉਹਦੀ।
ਸੁੱਤੀ ਆ ਰੋਜ਼
ਪਸੀਨਾ ਵੀ ਆਇਆ ਰੋਜ਼ ਨੂੰ ਕਿੰਨਾ। ਅਗਮ ਉੱਠ ਗਿਆ।
ਇਹ ਅਸੀਂ ਬੈਂਸ ਲੋਕੀ ਬਣਾਈ ਜਾਣ ਡੇ।
ਲਾਈਟ ਜਗ ਜਾਂਦੀ ਆ। ਲੁਧਿਆਣੇ ਪਹੁੰਚ ਗਏ ਅਸੀਂ।
ਹਾਂਜੀ, ਐਂਟਰ ਹੋ ਗਏ।
ਲੁਧਿਆਣੇ ਪਹੁੰਚ ਗਏ ਅਸੀਂ। ਕਿੰਨੇ ਵਜੇ ਤੁਰੇ ਹਾਂ ਘਰੋਂ? 5 ਵੱਜ ਹੀ ਗਏ ਸੀ ਵਜੇ ਅਸੀਂ ਘਰ ਉਹ ਲੁਧਿਆਣੇ ਪਹੁੰਚ ਗਏ ਹਾਂ। ਪਰਾਂਦਾ ਘੁਮਾਉਂਦੀ ਹੋਣਾ ਸੀ ਗਲੀ 'ਚ।
ਕਿਸੇ ਨੇ ਵੇਖਿਆ ਹੀ ਨਹੀਂ।
ਹੈਂ?
ਮੈਨੂੰ ਪਤਾ ਹੀ ਇਹ ਗਲੀ 'ਚ ਕੋਈ ਨਹੀਂ ਕਿਸੇ ਰਹਿੰਦਾ। ਘਰ ਵਾਲੇ ਨੇ।
ਉਹਨੇ ਆਉਂਦੇ ਵੇਖ ਲਿਆ ਗੱਡੀ ਉਤਰਦੇ।
ਲੁਧਿਆਣੇ ਪਰਾਂਦਾ ਪਾ ਕੇ ਆਈ, ਕੀਤਾ ਹੁੰਦਾ ਇਹ ਲਾ ਕੇ ਨਹੀਂ ਆ ਜਾਂਦਾ। ਇਹਦੇ ਕੋਲ ਵਿਚਾਰੀ ਕੋ ਟਾਈਮ ਨਹੀਂ ਮਿਲਿਆ।
ਹੁਣ ਚੱਲੇ ਰਿਵਾਜ।
bhaji ਵੰਡ ਕੇ ਨਾ ਉਸੇ ਵੇਲੇ ਅਸੀਂ ਛੇਤੀ ਛੇਤੀ ਆਉਣ ਦੀ ਕੀਤੀ ਆ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਭੱਜ ਕੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਵੇ ਪਹਿਲਾ ਪੁੱਤ ਦਾ ਵੇ ਆਏ ਆ ਮੇਰਾ ਪੁੱਤ ਭੱਜ ਕੇ ਆ। ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ ਮੇਰਾ ਸੋਨਾ ਬੋਤੀ ਏ।
ਅੱਗੋਂ ਵੇਖਣ ਡਿਆ ਹੁਣ ਵੀ ਅੱਗੋਂ ਕਿੱਦਾਂ ਜਾਣਾ ਮੈਂ, ਅੱਗੋਂ ਵੇਖਣ ਡਿਆ ਵੀ ਕਿੱਦਾਂ ਜਾਵਾਂ।
ਹਾਂ, ਵੀ ਅੱਗੋਂ ਕਿੱਥੇ ਜਾਵਾਂ।
ਅਗਮ, ਅਗਮ ਕਿੱਥੇ ਆਇਆ ਸੀ?
ਪਿਆਰ ਤੁਹਾਡਾ ਵੇ, ਪਿਆਰ ਤੁਹਾਡਾ ਕਿੱਡੀ ਡੋਰ ਡੋ ਡੋ ਪਿਆਰ ਤੁਹਾਡਾ। ਅੱਗੋਂ ਹੁਣ ਡਰਨ ਡਿਆ ਈ, ਹੁਣ ਅੱਗੋਂ ਡਰਨ ਡਿਆ ਵਾ।
ਇਹ ਮੇਰੇ ਕਰਨ ਅਰਜੁਨ ਹੈ, ਕਰਨ ਅਰਜੁਨ ਹੈ। ਅਗਮ ਆ ਆ ਆ ਵੇ ਵੇਂਦੇ ਵੀ ਕਿੱਥੇ ਆ ਗਏ ਹੈ।
ਹੂੰ।
ਅਗਮ ਪੁੱਤ ਕਿੱਥੇ ਆਇਆ ਸੀ? ਦੱਸ ਸੋਹਣੀਏ, ਦੱਸ ਤੂੰ ਕਿੱਥੇ ਆਈ ਸੀ? ਦੱਸ ਦੇ। ਸਫ਼ਰ ਕਰਕੇ ਦੋਵੇਂ ਬੜੇ ਖੁਸ਼ ਆ।
ਹਾਂਜੀ।
ਆਉਂਦਿਆਂ ਹੀ ਐ ਇਹਨਾਂ ਨੂੰ ਕੋਈ ਥਕਾਵਟ ਨਹੀਂ ਆ ਤੇ ਆਪਾਂ ਥੱਕ ਗਏ ਆ।
ਕਿਉਂਕਿ ਨੀਂਦ ਪੂਰੀ ਕਰ ਲਈ ਨਾ ਇਹਨਾਂ ਨੇ, ਸੁੱਤੇ ਰਹੇ ਗੱਡੀ 'ਚ।
ਹਾਂ, ਪਹੁੰਚ ਗਏ ਅਸੀਂ ਲੁਧਿਆਣੇ।
ਹਾਂਜੀ।
ਸਮਾਨ ਬੜਾ ਹੀ, ਸਮਾਨ ਬੜਾ ਔਖਾ ਚੜਾਇਆ ਉੱਤੇ। ਹੁਣ ਅਸੀਂ ਜਾਵਾਂਗੇ ਘਰ, ਫਿਰ ਸਵੇਰੇ ਵੇਖਾਂਗੇ ਕਿੱਥੇ ਜਾਣਾ। ਸਵੇਰੇ ਅਗਲੇ ਵਲੌਗ 'ਚ ਦੱਸਦੇ ਕਿੱਥੇ ਜਾਣਾ ਅਸੀਂ, ਹਨਾ?
ਹਾਂਜੀ।
ਹੈ ਅਗਮ?
ਅਗਲੇ ਵਲੌਗ 'ਚ ਦੱਸਦੇ ਆ। ਵੇਖੀ ਦੋਵੇਂ ਇੱਕ ਦੂਜੇ ਨੂੰ ਹੈ।
ਆਏ ਆਏ ਆਏ, ਗੱਲਾਂ ਕਰਦਾ ਰੋਜ਼।
ਓ
ਕੀ ਗੱਲਾਂ ਕਰਦਾ ਸੀ ਪੁੱਤ? ਕਿਹੜੀਆਂ ਗੱਲਾਂ ਕਰਦਾ ਸੋਨਾ?
ਦੋਵੇਂ ਨਾ ਬੜੇ ਉਹ ਹੋਏ ਆ, ਐਕਸਾਈਟਡ ਜੇ ਹੋਏ ਆ ਹਨਾ, ਸਫ਼ਰ ਕਰਕੇ ਆਏ ਖਰੇ ਤਾਂ ਲਾਈਟ ਵੇਖ ਕੇ ਲਿਆਈ ਅਗਮ ਵੀ ਉੱਠਣ ਵੀ ਸੂਟ ਲੈਣਾ ਕਿਉਂਕਿ ਕੱਲ ਕਿਤੇ ਜਾਣਾ ਹੈ।
ਐਕਟਿਵ ਹੋਏ ਵੇ। ਹੂੰ।
ਇਹਨੂੰ ਬਲੈਕ ਸੋਹਣਾ ਲੱਗਾ ਪਰ ਪੈਂਟ ਉਹਦੀ ਸੋਹਣੀ ਲੱਗੀ ਆ ਇਹਦੀ।
ਪਰ ਨਹੀਂ, ਉਹ ਨਹੀਂ ਬਣਨਾ,
ਹੂੰ ਹੈ।
ਆਪਸ ਚ ਬਣਨਾ ਨਹੀਂ।
ਨਹੀਂ ਨਹੀਂ, ਇਹਦੇ ਨਾਲ।
ਆ ਵੀ ਸੋਹਣਾ ਵੈਸੇ ਕਹਿੰਦੇ।
ਹੋਰ ਕੋਈ ਦਿਖਾਉਂਦੇ ਕੋਈ। ਬਾਜ਼ਾਰ ਆਏ ਸੀ ਅਗਮ ਦਾ ਸੂਟ ਲੈਣ ਲਈ। ਅਗਮ ਵੇਖ ਬਾਹਰ ਕਿੰਨਾ ਖੁਸ਼ ਆ। ਹੈਂ ਅਗਮ?